Let him complete.
ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਵੋਗੇ ਫਿਰ।
ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ।
ਤੋਂ 60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ, ਦੇਸ਼ 'ਚ ਪਹਿਲਾਂ ਡਰਾਮਾ ਕਿਹਨੇ ਕੀਤਾ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਠਾਓ ਜੀ, ਬਿਠਾਓ।
ਬਾਜਵਾ ਸਾਹਿਬ,
ਅਸਲ 'ਚ ਕੀ ਹੈ ਨਾ ਜੀ, ਆਹ ਕੁਰਸੀ ਜਰੀ ਨਹੀਂ ਜਾਂਦੀ ਜੀ।
ਬਾਜਵਾ ਸਾਹਿਬ ਬੈਠੋ।
ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ। ਅਸੀਂ ਕਦੋਂ ਆਉਣਾ ਚਾਹੁੰਦੇ ਆ ਜੀ? ਅਸੀਂ ਤਾਂ ਆਉਣਾ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ? ਤੂੰ ਦੱਸ, ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ, ਕਰਤੂਤਾਂ ਨਹੀਂ ਕਹਿੰਦਾ ਹੁਣ।
Let him complete.
LOP ਸਾਹਿਬ, ਹਜੇ 12 ਵਜੇ ਨੇ। ਉਹ ਦੇਖੋ ਘੜੀ ਤਾਂ ਦੇਖੋ, ਹਜੇ 12 ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ।
ਗੱਲ ਸੁਣੋ, ਤੁਹਾਡੇ ਵੱਜ ਗਏ ਹੋਣੇ, ਸਾਡੇ ਨਹੀਂ ਅਜੇ ਵੱਜੇ।
ਆ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਕਹਿੰਦੇ ਹੋ ਇਹ ਸਰਦਾਰਾਂ ਦੇ 12 ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆਹ ਤਾਂ ਯਾਰ ਨਫ਼ਰਤ ਆ ਯਾਰ ਇਹ।
ਜੋ ਵੀ ਕੁਝ।
ਸਪੀਕਰ ਸਾਹਿਬ, ਇੱਕ ਵਾਰੀ ਬਾਹਰ ਜਾ ਕੇ ਵਾਪਸ ਆ ਗਏ ਨਾ ਇਹ, ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ, ਠੀਕ ਹੈ ਨਾ?
ਜੀ ਸਰ। ਜੀ।
ਫੇਰ ਆ ਗਏ ਇਹ ਡੱਬੀਆਂ ਡੱਬੀਆਂ ਛਪਾਉਂਦੇ ਆ ਇਹ। ਉਹ ਪੱਤਰਕਾਰ ਬੈਠੇ ਆ, ਉਹ ਪੱਤਰਕਾਰ ਬੈਠੇ ਆ, ਉਹ ਡੱਬੀਆਂ ਲਾਉਣਗੇ ਇਹ ਡੱਬੀ ਬਸ। ਉਹ ਅਸੀਂ, ਤੁਸੀਂ ਕਿਹਾ 2 ਦਿਨ ਵਧਾਓ, ਅਸੀਂ ਦਿਨ ਵਧਾ ਲਏ, ਦਿਨ ਵਧਾ ਲਏ, ਬੋਲਣ ਤਾਂ ਦੇ ਦੋ, ਬੋਲਣ ਤਾਂ ਦੇ ਦੋ। ਉਹ ਜਨਾਬ ਜੀ, ਜਨਾਬ ਜੀ, 60 ਸਾਲ ਤੁਹਾਨੂੰ ਹੀ ਸੁਣਿਆ, ਸਾਨੂੰ ਸੁਣ ਲਓ ਹੁਣ। 60 ਸਾਲ ਤੁਹਾਨੂੰ ਹੀ ਸੁਣਿਆ। ਆਹ ਸੀਟ ਤੇ ਸਪਰਿੰਗ ਲੱਗਿਆ, ਐ ਖੜੇ ਹੋ ਜਾਂਦੇ ਉਹਦੀ ਨਾਲ ਹੀ। ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਤੁਸੀਂ ਸਾਨੂੰ ਇਹ ਕਿਹਾ ਤੁਸੀਂ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਨਹੀਂ ਨਹੀਂ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਬਾਅਦ ਚ ਕਹਿੰਦੇ ਹੋ ਟੈਕਨੀਕਲ ਪ੍ਰੋਬਲਮ। ਉਹ ਜਨਾਬ ਜੀ, ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ, ਫਿਰ ਅਸੀਂ ਕਰੀਏ। ਟੈਕਨੀਕਲ ਪ੍ਰੋਬਲਮ ਤੁਹਾਡੇ 'ਚ ਹੈ ਫਿਰ। ਤੁਸੀਂ ਨਹਿਰਾਂ ਤੇ ਗਲਤ ਫੈਸਲੇ ਲਏ ਸੀ, ਤੁਸੀਂ ਚਾਂਦੀ ਦੀਆਂ ਕਹੀਆਂ ਨਾਲ ਟੱਕ ਲਾਏ ਸੀ, ਤਾਂ ਕਰਕੇ ਤੁਹਾਨੂੰ ਪੰਜਾਬ ਵਾਲੇ ਨਹੀਂ ਪਸੰਦ ਕਰਦੇ। ਤੁਸੀਂ ਹਰਿਆਣੇ ਨਾਲ ਲੜਾਈ ਸਾਡੀ ਕਰਾ ਦਿੰਦੇ ਹੋ, ਤਾਂ ਕਰਕੇ ਤੁਹਾਨੂੰ ਹਰਿਆਣੇ ਵਾਲੇ ਨਹੀਂ ਪਸੰਦ ਕਰਦੇ। ਦਿੱਲੀ 'ਚ ਤੁਹਾਨੂੰ ਵੈਸੇ ਨਹੀਂ ਪਸੰਦ ਕਰਦੇ। ਬਾਕੀ ਤੁਹਾਡਾ ਕੱਲ ਹੈ ਨਹੀਂ। ਕਿਰਪਾ ਕਰਕੇ ਨਵੀਂ ਪਾਰਟੀ ਕਿਉਂ ਆ ਗਈ, ਇਹਦਾ ਵੀ ਰਿਵਿਊ ਕਰ ਲਓ ਕਿ ਕਿਉਂ ਲੋਕ ਪਿਆਰ ਕਰਨ ਲੱਗ ਗਏ। 92 ਸੀਟਾਂ ਪਹਿਲਾਂ ਇਤਿਹਾਸ 'ਚ ਕਦੇ ਨਹੀਂ ਆਈਆਂ। ਤੁਸੀਂ 60 70 ਤੇ ਖੜ ਜਾਂਦੇ, ਤੁਸੀਂ ਆਪ ਹੀ ਹਰਾ ਲੈਂਦੇ ਸੀਗੇ ਵੀ ਇੰਨੇ ਨਾਲ ਜਿਤਾਓ, ਇਹ ਤੰਗ ਕਰਨਗੇ। ਅਸੀਂ ਤਾਂ ਕਹਿੰਦੇ ਜੀ 100 ਆਉਣ, ਅਸੀਂ ਤਾਂ ਕਹਿੰਦੇ 115 ਆਉਣ, ਚਲ ਤੁਹਾਨੂੰ ਆ ਜਾਣ, ਤੁਸੀਂ ਆ ਜਾਓ, ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ, ਜਿਹਦੇ ਨਾਲ ਦੇਸ਼ ਉੱਪਰ ਹੋਵੇ। ਤਾਂ ਕਰਕੇ ਮੈਂ ਗੱਲ ਕਹਿਣ ਵਾਸਤੇ ਉੱਠਿਆ। ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਜੀ ਮੇਰੀ ਦਾੜੀ ਵਾਸਤੇ ਤੈਂ ਕਹਿਤਾ ਜੀ ਆਹ, ਇਹ ਗੱਲਾਂ ਪਹਿਲਾਂ ਵੀ ਤੁਸੀਂ ਕਹਿ ਕਰ ਹਟੇ ਹੋ। ਇਹ ਨਹੀਂ ਬਣਨਾ ਸਾਰੇ ਮੁੱਦਾ ਤੁਹਾਡਾ ਧਰਮ ਦਾ। ਤੁਸੀਂ ਕੋਸ਼ਿਸ਼ ਕਰ ਰਹੇ ਹੋ, ਨਹੀਂ, ਮੈਂ ਤੁਹਾਡੀ ਐਫਰਟ ਦੀ ਬਹੁਤ ਦਾਦ ਦਿੰਨਾ, ਪਰ ਇਹ ਮੁੱਦਾ ਬਣਨਾ ਨਹੀਂ ਪੰਜਾਬ 'ਚ। ਪੰਜਾਬ ਦੀ ਧਰਤੀ ਜਰਖੇਜ਼ ਹੈ, ਪੰਜਾਬ ਦੀ ਧਰਤੀ ਉਪਜਾਊ ਹੈ, ਜੋ ਮਰਜ਼ੀ ਬੀਜ ਬੀਜ ਦੋ ਇੱਥੇ ਉੱਗ ਜਾਂਦਾ, ਪਰ ਨਫ਼ਰਤ ਦਾ ਬੀਜ ਬਾਜਵਾ ਸਾਹਿਬ ਇੱਥੇ ਉੱਗਦਾ ਨਹੀਂ।
Let him complete, ਤੁਸੀਂ ਬਾਅਦ ਚ ਕਰ ਲਿਓ।
ਸੋ ਇਹ ਕਿਰਪਾ ਕਰਕੇ ਨਫ਼ਰਤ ਦੀਆਂ ਗੱਲਾਂ ਨਾ ਕਰੋ, ਨਫ਼ਰਤ ਦੀਆਂ ਗੱਲਾਂ ਨਾ ਕਰੋ।
Let him complete,
ਇਹ ਅਸਲ 'ਚ ਨਾ ਪੰਗਾ ਪਤਾ ਕੀ ਹੈ ਜੀ, ਕੌਣ ਪਤਾ ਕੀ ਹੈ, ਪਤਾ ਕਿ ਪੀਪੀਐਸ ਦਾ ਮੈਨੂੰ ਪਤਾ ਹੈ, ਹੈਲੀਕਾਪਟਰ ਸਾਡਾ ਪੀਪੀਐਸ ਹੀ ਉਤਰਦਾ ਹੈ।
ਬੋਲਣ ਦਿਓ ਉਹਨਾਂ ਨੂੰ।
ਗਰਾਊਂਡ ਹੈ ਨਾ ਉਹ 'ਚ, ਗਰਾਊਂਡ ਹੈ ਉਹ 'ਚ, ਉੱਥੇ ਵੀ ਲਾਉਣੇ ਜੀ। ਸੰਗਰੂਰ ਵੀ ਉਤਰਦਾ ਜੀ, ਸੰਗਰੂਰ ਉਤਰਦਾ, ਮਾਨਸਾ ਉਤਰਦਾ, ਬਠਿੰਡੇ ਉਤਰਦਾ, ਤੁਸੀਂ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ। ਇੱਕ ਮੇਰੀ ਗੱਲ ਸੁਣੋ, ਅਸਲ 'ਚ ਨਾ, ਅਸਲ 'ਚ ਕੀ ਹੈ ਨਾ, ਅਸਲ 'ਚ ਸਰ
ਬਾਜਵਾ ਜੀ ਬੈਠੋ ਤੁਸੀਂ, ਬੈਠੋ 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 ਨਾ।
ਸਰ
Let him complete, let him complete. ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਜੀ
ਜੀ
ਚਲੋ ਚਲੋ ਬੈਠੋ, ਚਲੋ ਬੈਠੋ ਬੈਠੋ, ਸ਼ਾਬਾਸ਼, ਬਹੁਤ ਵਧੀਆ।
ਮੁੱਖ ਮੰਤਰੀ ਸਾਹਿਬ, ਤੁਸੀਂ ਕੰਟੀਨਿਊ ਕਰੋ ਜੀ। ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ। ਜੀ ਪਲੀਜ਼ ਬਾਜਵਾ ਜੀ ਤੁਸੀਂ ਬੈਠੋ।
ਚਲੋ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਵੋਗੇ ਫਿਰ।
Let him complete. ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ।
60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ, ਦੇਸ਼ 'ਚ ਪਹਿਲਾਂ ਡਰਾਮਾ ਕਿਹਨੇ ਕੀਤਾ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਠਾਓ ਜੀ, ਬਿਠਾਓ।
ਬਾਜਵਾ ਸਾਹਿਬ,
ਅਸਲ 'ਚ ਕੀ ਹੈ ਨਾ ਜੀ, ਆਹ ਕੁਰਸੀ ਜਰੀ ਨਹੀਂ ਜਾਂਦੀ ਜੀ, ਆਹ ਕੁਰਸੀ।
ਬਾਜਵਾ ਸਾਹਿਬ ਬੈਠੋ।
ਸਪੀਕਰ ਸਾਹਿਬ ਆਓ ਉਸ ਨੂੰ ਆਰਡਰ 'ਚ ਲੈ ਕੇ ਆਓ, ਆਓ ਉਸ ਨੂੰ ਆਰਡਰ 'ਚ ਲੈ ਕੇ ਆਓ, ਆਰਡਰ 'ਚ ਲੈ ਕੇ ਆਓ ਸਰ।
ਬਾਜਵਾ ਸਾਹਿਬ, ਸਾਡੇ ਕੋਲੇ 3 ਦਿਨ ਨੇ। ਬਾਜਵਾ ਸਾਹਿਬ ਪਲੀਜ਼ ਬੈਠੋ ਬੈਠੋ ਬੈਠੋ। ਸਾਡੇ ਕੋਲੇ 3 ਦਿਨ ਨੇ, ਤੁਹਾਡੇ ਕੋਲ ਬੜਾ ਟਾਈਮ ਹੈ ਬੋਲਣ ਲਈ। ਆਪਾਂ ਨੂੰ ਪੰਜਾਬ ਦੇ 3 ਕਰੋੜ ਲੋਕ ਦੇਖ ਰਹੇ ਆ। ਕਿਰਪਾ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਟਾਈਮ ਵੇਸਟ ਨਾ ਕਰੀਏ। Let him complete on ਮੁੱਖ ਸੀਐਮ। ਠੀਕ ਹੈ, ਠੀਕ ਹੈ ਜੀ, ਬੈਠੋ ਤੁਸੀਂ। ਤੁਸੀਂ ਆਪਦਾ ਨੋਟ ਕਰ ਲਓ, ਜੋ ਜੋ ਤੁਸੀਂ ਕਹਿਣਾ ਕਹਿ ਲਿਆ ਜੋ ਤੁਸੀਂ ਬਾਤ। ਜੀ ਮੁੱਖ ਮੰਤਰੀ ਸਾਹਿਬ ਜੀ ਬੈਠੋ ਜੀ, ਮਾਂ ਜੀ ਬੈਠੋ ਜੀ। ਮੁੱਖ ਜੀ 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 ਠੀਕ ਹੈ, ਤੁਸੀਂ ਬੈਠੋ ਜੀ ਹੁਣ। ਬਾਜਵਾ ਜੀ ਬੈਠੋ ਤੁਸੀਂ ਪਲੀਜ਼। ਬਾਜਵਾ ਜੀ ਬੈਠੋ। ਠੀਕ ਹੈ ਠੀਕ ਹੈ ਠੀਕ ਹੈ, ਬੈਠੋ। ਠੀਕ ਹੈ, let him complete, let him complete. Bajwa ਸਾਹਿਬ ਹੁਣ let him complete ਜੀ। ਜੀ ਪਲੀਜ਼
ਕੱਢ ਲੈਣ ਤੋਂ ਪੜਾਸ ਪੜਾਸ ਹੀ ਕੱਢਦੇ ਆ ਜੀ।
ਜੀ ਜੀ।
ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ। ਅਸੀਂ ਕਦੋਂ ਆਉਣਾ ਚਾਹੁੰਦੇ ਆ ਜੀ? ਅਸੀਂ ਤਾਂ ਆਉਣਾ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ?
ਤੂੰ ਦੱਸ, ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ, ਕਰਤੂਤਾਂ ਨਹੀਂ ਕਹਿੰਦਾ ਹੁਣ। ਆ ਫੇਰ ਖੜੇ ਹੋ ਜਾਂਦੇ ਯਾਰ।
ਮੈਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ, ਬਹੁਤ ਮਿਲਣਾ ਹੈ। ਕਿਰਪਾ ਕਰਕੇ ਆਪਾਂ ਸਮਾਂ ਵੇਸਟ ਨਾ ਕਰੀਏ। ਹਾਂ ਚੀਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਰਪਾਲ ਸਿੰਘ ਚੀਮਾ।
ਸਪੀਕਰ ਸਾਹਿਬ, ਮੈਂ ਆਪੋਜੀਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ, ਬਾਜਵਾ ਸਾਹਿਬ ਪਲੀਜ਼ ਇੱਕ ਮਿੰਟ ਸੁਣ ਲਓ। ਬਾਜਵਾ ਸਾਹਿਬ ਪਲੀਜ਼, ਬਾਜਵਾ ਸਾਹਿਬ ਗੱਲ ਤਾਂ ਸੁਣ ਲਓ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਬਾਜਵਾ ਸਾਹਿਬ ਗੱਲ ਨਹੀਂ ਸੁਣ ਸਕਦੇ? ਇੱਕ ਮਿੰਟ ਗੱਲ ਸੁਣ ਲਓ।
ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚੀਮਾ ਜੀ।
ਕੱਲ ਤੁਸੀਂ ਇੱਕ ਮਿੰਟ ਸਪੀਕਰ ਸਾਹਿਬ ਪਲੀਜ਼, ਇੱਕ ਮਿੰਟ ਮੈਨੂੰ ਕਰ ਲੈਣ ਦਿਓ ਕੰਪਲੀਟ।
ਨਹੀਂ ਨਹੀਂ, ਮੈਨੂੰ ਬੋਲੋ, ਤੁਸੀਂ ਕੰਪਲੀਟ ਕਰ ਲਿਓ।
ਕੱਲ ਬੀਏਸੀ ਦੀ ਮੀਟਿੰਗ 'ਚ ਬਾਜਵਾ ਸਾਹਿਬ ਨੇ ਕੀ ਕਿਹਾ ਸੀਗਾ ਕਿ ਜੀ ਸੈਸ਼ਨ ਵਧਾਓ, ਵਧਾਓ, ਅਸੀਂ ਸਾਥ ਦੇਵਾਂਗੇ, ਬੈਠ ਕੇ ਬੰਦਿਆਂ ਵਾਂਗ ਗੱਲ ਕਰਾਂਗੇ। ਹੁਣ ਕੀ ਹੋ ਗਿਆ ਇਹਨਾਂ ਨੂੰ? ਹੈ ਹੁਣ ਕੀ ਹੋ ਗਿਆ ਇਹਨਾਂ ਨੂੰ? ਅਸੀਂ ਸੈਸ਼ਨ ਵਧਾਤਾ, ਅਸੀਂ ਸੈਸ਼ਨ ਵਧਾਤਾ।
ਚਲੋ ਠੀਕ ਹੈ,
ਲੈ ਹੁਣ ਤੁਸੀਂ ਬੈਠ ਕੇ, ਮੇਰਾ ਕਹਿਣ ਦਾ ਭਾਵ ਆ ਤੁਸੀਂ 2 ਤੋਂ 4 ਦਿਨ ਕਰਤਾ, ਤੁਸੀਂ ਗੱਲ ਨਹੀਂ ਸੁਣਨਾ ਚਾਹੁੰਦੇ ਹੈਗੇ। ਉਹ ਜਨਾਬ 2 ਦਿਨ ਟਾਈਮ ਤੇ ਵਧਾ ਦੇਵਾਂਗੇ ਤੁਹਾਨੂੰ, ਉਹ ਦੇਵਾਂਗੇ ਗੁਰੂ ਜੀ, ਦੇਵਾਂਗੇ।
ਆਪਾਂ ਕਰਾਂਗੇ ਜੀ ਸਭ ਕੁਝ।
ਬਾਜਵਾ ਸਾਹਿਬ, ਬਾਜਵਾ ਸਾਹਿਬ ਤੁਹਾਨੂੰ 2 ਦਿਨ ਦਾ ਸੈਸ਼ਨ ਵਧਿਆ ਨਹੀਂ, ਵਧਾਇਆ ਨਹੀਂ 2 ਦਿਨ ਦਾ ਸੈਸ਼ਨ ਵਧਾ, ਫਿਰ ਕਰਾਂਗੇ ਗੱਲ।
ਚਲੋ ਬੈਠੋ, ਆਪਣਾ ਮਾਈਕ ਬੰਦ ਕਰੋ ਜੀ, ਮਾਈਕ ਬੰਦ ਕਰੋ।
ਅੱਜ ਤਾਂ ਗੱਲ
ਇੱਕ ਮਿੰਟ ਸੀਐਮ ਸਾਹਿਬ, ਇੱਕ ਮਿੰਟ ਸੀਐਮ ਚੀਮਾ ਜੀ ਬੈਠੋ ਤੁਸੀਂ।
ਹਜੇ ਬਾਜਵਾ ਸਾਹਿਬ, ਬਾਈ ਐਲਓਪੀ ਸਾਹਿਬ,
ਚੀਮਾ ਜੀ, ਸੀਐਮ ਸਾਹਿਬ ਖੜੇ ਆ। ਚੀਮਾ ਜੀ, ਸੀਐਮ ਸਾਹਿਬ ਖੜੇ ਆ ਜੀ।
ਐਲਓਪੀ ਸਾਹਿਬ,
ਐਲਓਪੀ ਸਾਹਿਬ ਬੈਠੋ ਤੁਸੀਂ, let him complete, let him complete.
LOP ਸਾਹਿਬ, ਹਜੇ 12 ਵਜੇ ਨੇ। ਉਹ ਦੇਖੋ ਘੜੀ ਤਾਂ ਦੇਖੋ, ਹਜੇ 12 ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ, ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਇਹ ਸਰਦਾਰਾਂ ਦੇ 12 ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆਹ ਤਾਂ ਯਾਰ ਨਫ਼ਰਤ ਆ ਯਾਰ, ਇਹ
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਕਿਹਦੇ ਵੱਜ ਗਏ? 12 ਵੱਜ ਗਏ।
ਇਹ ਸਿੱਖੀ ਤੇ ਅਟੈਕ ਹੈ, ਸਿੱਖੀ ਤੇ ਅਟੈਕ ਹੈ, ਸਿੱਖੀ ਤੇ ਅਟੈਕ ਹੈ, ਸਿੱਖੀ ਤੇ।
ਇਹ ਕੀ ਬੋਲ ਰਹੇ ਜੀ?
ਮੈਂ ਜੋ ਵੀ ਕੁਝ ਵੀ ਰਿਕਾਰਡ ਤੇ ਨਹੀਂ ਜਾ ਰਿਹਾ।
ਬਾਹਰ ਕੱਢੋ ਇਹਨਾਂ।
ਤੁਸੀਂ ਦੇਖੋ, ਮੈਂ
ਸਰ ਵਾਕਆਊਟ। ਸਰ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਵਾਰੀ ਬਾਹਰ ਜਾ ਕੇ ਵਾਪਸ ਆ ਗਏ ਨਾ, ਇਹ ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ।
ਜੀ ਸਰ ਜੀ,
ਠੀਕ ਹੈ ਨਾ? ਫੇਰ ਆ ਗਏ ਇਹ ਡੱਬੀਆਂ ਡੱਬੀਆਂ ਛਪਾਉਂਦੇ ਆ ਇਹ। ਉਹ ਪੱਤਰਕਾਰ ਬੈਠੇ ਆ, ਉਹ ਪੱਤਰਕਾਰ ਬੈਠੇ ਆ, ਉਹ ਡੱਬੀਆਂ ਲਾਉਣਗੇ ਇਹ ਡੱਬੀ ਬਸ। ਉਹ ਅਸੀਂ, ਤੁਸੀਂ ਕਿਹਾ 2 ਦਿਨ ਵਧਾਓ, ਅਸੀਂ ਦਿਨ ਵਧਾ ਲਏ, ਦਿਨ ਵਧਾ ਲਏ, ਬੋਲਣ ਤਾਂ ਦੇ ਦੋ, ਬੋਲਣ ਤਾਂ ਦੇ ਦੋ। ਉਹ ਜਨਾਬ ਜੀ, ਜਨਾਬ ਜੀ, 60 ਸਾਲ ਤੁਹਾਨੂੰ ਹੀ ਸੁਣਿਆ, ਸਾਨੂੰ ਸੁਣ ਲਓ ਹੁਣ। 60 ਸਾਲ ਤੁਹਾਨੂੰ ਹੀ ਸੁਣਿਆ, ਬਿਠਾ ਤਾਂ ਲਓ। ਆਹ ਸੀਟ ਤੇ ਸਪਰਿੰਗ ਲੱਗਿਆ, ਐ ਖੜੇ ਹੋ ਜਾਂਦੇ ਉਹਦੀ ਨਾਲ ਹੀ। ਬਹੁਤ ਹੋ ਗਿਆ ਜੀ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਜੀ। ਹਾਏ ਹਾਏ, 3-4 ਦਿਨ ਚੱਲਣਾ ਹੈ। ਕੀ ਟੈਕਨੀਕਲ ਆ ਗਈ? ਨਹੀਂ, ਮੈਨੂੰ ਇਹ ਦੱਸੋ, ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਤੁਸੀਂ ਸਾਨੂੰ ਇਹ ਕਿਹਾ ਤੁਸੀਂ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਨਹੀਂ ਨਹੀਂ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਬਾਅਦ ਚ ਕਹਿੰਦੇ ਹੋ ਟੈਕਨੀਕਲ ਪ੍ਰੋਬਲਮ। ਉਹ ਜਨਾਬ ਜੀ, ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ, ਫਿਰ ਅਸੀਂ ਕਰੀਏ। ਟੈਕਨੀਕਲ ਪ੍ਰੋਬਲਮ ਤੁਹਾਡੇ 'ਚ ਹੈ ਫਿਰ। ਬਾਰ-ਬਾਰ ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ। ਹਾਂ, ਮੈਂ ਤਾਂ ਬਾਰ-ਬਾਰ ਉੱਠਿਆ ਨਹੀਂ, ਮੈਨੂੰ ਤਾਂ ਜਦੋਂ ਟਾਈਮ ਮਿਲਿਆ, ਸਪੀਕਰ ਸਾਹਿਬ ਨੇ ਟਾਈਮ ਦਿੱਤਾ, ਮੈਂ ਤਾਂ ਉਦੋਂ ਹੀ ਬੋਲ ਰਿਹਾ।
ਚਲੋ ਜੀ, ਆਪਾਂ
ਸੋ ਬੀਬੀਐਮਬੀ ਦੀ ਗੱਲ ਚੱਲ ਰਹੀ ਹੈ ਸਰ।
ਜੀ।
ਇਹਨਾਂ ਨੇ, ਮੈਨੂੰ ਪਤਾ ਇਹਨਾਂ ਨੇ, ਇਹ ਨਾਨ ਸੀਰੀਅਸ ਹੈਗੇ ਨੇ, ਇਹਨਾਂ ਨੇ ਕੋਈ ਬੀਬੀਐਮਬੀ ਨਾਲ ਲੈਣ ਦੇਣਾ ਨਹੀਂ। ਸਿੱਧੀ ਜੀ ਗੱਲ ਹੈ, ਨਾ ਸਾਡੇ ਕੋਲੇ ਪਾਣੀ ਹੈਗਾ, ਨਾ ਅਸੀਂ ਦੇਈਏ ਉਹਨਾਂ ਨੂੰ। ਸਾਡਾ ਪਾਣੀ ਅਸੀਂ ਆਪ ਵਰਤਾਂਗੇ, ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ। ਮੈਂ ਫੇਰ ਕਹਿਣਾ, ਭਾਈ ਕਨ੍ਹਈਆ ਜੀ ਦੇ ਵਾਰਸਾਂ, ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਦੇ ਆ, ਪਰ ਗੁਆਂਢੀ ਰਾਜ ਤਾਂ ਸਾਡੇ ਦੋਸਤ ਨੇ, ਦੁਸ਼ਮਣ ਨਹੀਂ ਹੈਗੇ। ਸੋ ਇਸ ਕਰਕੇ ਜੋ ਅੱਜ CISF ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ, ਕਿਰਪਾ ਕਰਕੇ ਉਹਨੂੰ ਪਾਸ ਕੀਤਾ ਜਾਵੇ। ਅਸੀਂ ਜੇ ਬਾਰਡਰਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਆਪਣੇ ਡੈਮਾਂ ਦੀ ਵੀ ਕਰ ਸਕਦੇ ਹਾਂ। ਪੰਜਾਬ ਪੁਲਿਸ ਸਕਸ਼ਮ ਹੈ, ਪੰਜਾਬ ਪੁਲਿਸ ਕੈਪੇਬਲ ਹੈ, ਪੰਜਾਬ ਪੁਲਿਸ ਕਾਬਿਲ ਹੈ। ਅੰਗਰੇਜ਼ੀ ਬੋਲਤੀ ਮੈਂ, ਹਿੰਦੀ ਬੋਲਤੀ, ਪੰਜਾਬੀ ਬੋਲਤੀ, ਠੀਕ ਹੈ ਜੀ। ਜਿਹੜੀ ਵੀ ਭਾਸ਼ਾ ਇਹਨਾਂ ਨੂੰ ਸਮਝ ਆਉਂਦੀ ਹੈ, ਉਹ ਸਮਝ ਲੈਣ। ਸਿੱਧੀ ਜੀ ਗੱਲ ਹੈ, ਅਸੀਂ ਤਾਂ ਹੁਣ ਜਿੰਨਾ ਚਿਰ ਹੈਗੇ ਆ, ਅਸੀਂ ਤਾਂ ਤੁਹਾਨੂੰ ਐਂ ਤੰਗ ਕਰਾਂਗੇ।
ਠੀਕ ਹੈ ਜੀ, ਸਾਨੂੰ ਪਬਲਿਕ ਰਾਹੀਂ ਸਾਨੂੰ ਹਟਾ ਦਿਓ ਵੋਟਾਂ ਲੈ ਕੇ। ਪਬਲਿਕ ਹੈ, ਜਨਤਾ ਹੈ। ਵੋਟਾਂ ਜੇ ਸਾਡੇ ਕੰਮ ਪਸੰਦ ਨਹੀਂ ਆਉਣਗੇ, ਸਾਨੂੰ ਨਹੀਂ ਪਾਉਣਗੇ। ਠੀਕ ਹੈ, ਜੇ ਸਾਡੇ ਕੰਮ ਪਸੰਦ ਆ ਜਾਣਗੇ, ਦੁਬਾਰੇ ਪਾ ਦੇਣਗੇ। ਦਿੱਲੀ 'ਚ 10 ਸਾਲ ਸਾਡੀ ਸਰਕਾਰ ਰਹੀ, ਇਸ ਵਾਰ ਸਰਕਾਰ ਨਹੀਂ ਹੈਗੀ, ਫਿਰ ਕੀ ਹੁੰਦਾ? ਤੁਹਾਡੀ ਤਾਂ ਫਿਰ ਦਿੱਲੀ 'ਚ ਚਲੋ ਛੱਡੀ ਪਰਾਂ ਹਨਾ, ਉਹ ਤਾਂ ਜ਼ੀਰੋ, ਉਹ ਤਾਂ ਜ਼ੀਰੋ ਹਨਾ। ਹਾਲਾਂਕਿ ਵੱਡੇ ਵੱਡੇ ਘਰ ਜਿਹੜੇ ਨੇ ਕਾਂਗਰਸ ਦੇ, ਉਹ ਉੱਥੇ ਹੀ ਨੇ ਦਿੱਲੀ 'ਚ, ਨਵੀਂ ਦਿੱਲੀ ਵਿਧਾਨ ਸਭਾ 'ਚ, ਉੱਥੋਂ ਵੀ ਨਹੀਂ ਜਿੱਤੇ ਇਹ। ਇਹਦਾ ਮਤਲਬ ਚਲੋ ਉਹਨਾਂ ਨੇ ਤਾਂ ਕੀ ਵੋਟ ਪਾਉਣੀ ਹੈ, ਉਹਨਾਂ ਦੀ ਮਾਲੀ ਮੂਲੀ ਵੀ ਨਹੀਂ ਪਾਉਂਦੇ ਇਹਨਾਂ ਨੂੰ ਵੋਟ, ਇਹਨਾਂ ਦੇ ਘਰਾਂ ਦੇ। ਸੋ ਇਸ ਕਰਕੇ ਥੋੜਾ ਜਿਹਾ ਹਕੀਕਤ ਦੇ ਨੇੜੇ ਜਾਣਾ ਚਾਹੀਦਾ ਹੈ ਪਾਰਟੀ ਨੂੰ। ਰਿਵਿਊ ਕਰੋ ਕਿ ਕਿਉਂ ਹਾਰ ਗਏ, ਕਾਰਨ ਕੀ ਹੈ, ਜਨਤਾ ਕਿਉਂ ਤੁਹਾਡੇ ਜਨਤਾ ਕਿਉਂ ਮੁੱਕਰ ਗਈ?
Let him complete.
ਕਿਉਂਕਿ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ। ਚਲੋ ਆਜੋ, ਆਹ ਪਾਣੀ ਦਾ ਮੁੱਦਾ ਤਾਂ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ, ਤੁਸੀਂ ਚਾਂਦੀ ਦੀਆਂ ਕਹੀਆਂ ਨਾਲ ਟੱਕ ਲਾਏ ਸੀ, ਤਾਂ ਕਰਕੇ ਤੁਹਾਨੂੰ ਪੰਜਾਬ ਵਾਲੇ ਨਹੀਂ ਪਸੰਦ ਕਰਦੇ। ਤੁਸੀਂ ਹਰਿਆਣੇ ਨਾਲ ਲੜਾਈ ਸਾਡੀ ਕਰਾ ਦਿੰਦੇ ਹੋ, ਤਾਂ ਕਰਕੇ ਤੁਹਾਨੂੰ ਹਰਿਆਣੇ ਵਾਲੇ ਨਹੀਂ ਪਸੰਦ ਕਰਦੇ। ਦਿੱਲੀ 'ਚ ਤੁਹਾਨੂੰ ਵੈਸੇ ਨਹੀਂ ਪਸੰਦ ਕਰਦੇ। ਬਾਕੀ ਤੁਹਾਡਾ ਕੱਲ ਹੈ ਨਹੀਂ। ਕਿਰਪਾ ਕਰਕੇ ਨਵੀਂ ਪਾਰਟੀ ਕਿਉਂ ਆ ਗਈ, ਇਹਦਾ ਵੀ ਰਿਵਿਊ ਕਰ ਲਓ ਕਿ ਕਿਉਂ ਲੋਕ ਪਿਆਰ ਕਰਨ ਲੱਗ ਗਏ। 92 ਸੀਟਾਂ ਪਹਿਲਾਂ ਇਤਿਹਾਸ 'ਚ ਕਦੇ ਨਹੀਂ ਆਈਆਂ। ਤੁਸੀਂ 60 70 ਤੇ ਖੜ ਜਾਂਦੇ, ਤੁਸੀਂ ਆਪ ਹੀ ਹਰਾ ਲੈਂਦੇ ਸੀਗੇ ਵੀ ਇੰਨੇ ਨਾ ਜਿਤਾਓ, ਇਹ ਤੰਗ ਕਰਨਗੇ। ਅਸੀਂ ਤਾਂ ਕਹਿੰਦੇ ਜੀ 100 ਆਉਣ, ਅਸੀਂ ਤਾਂ ਕਹਿੰਦੇ 115 ਆਉਣ, ਚਲ ਤੁਹਾਨੂੰ ਆ ਜਾਣ, ਤੁਸੀਂ ਆ ਜਾਓ, ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ, ਜਿਹਦੇ ਨਾਲ ਦੇਸ਼ ਉੱਪਰ ਹੋਵੇ। ਤਾਂ ਕਰਕੇ ਮੈਂ ਗੱਲ ਕਹਿਣ ਵਾਸਤੇ ਉੱਠਿਆ ਕਿ ਅਸੀਂ ਨੈਸ਼ਨਲਿਸਟ ਲੋਕ ਹਾਂ, ਅਸੀਂ ਵਤਨ ਪ੍ਰਸਤ ਲੋਕ ਹਾਂ। ਅਸੀਂ ਆਲਮੋਸਟ ਸਾਡੀਆਂ 99% ਜਿਹੜੀਆਂ ਸਾਡੀਆਂ ਮੀਟਿੰਗਸ ਨੇ, ਚਾਹੇ ਵਪਾਰੀਆਂ ਨਾਲ ਹੈ, ਚਾਹੇ ਕਿਸਾਨਾਂ ਨਾਲ ਹੈ, ਚਾਹੇ ਕਿਸੇ ਵੀ ਪੱਧਰ ਦੇ ਵਰਗ ਨਾਲ ਹੈ, ਜਨ ਗਣ ਮਨ ਤੋਂ ਸ਼ੁਰੂ ਹੁੰਦਾ ਤੇ ਜਨ ਗਣ ਮਨ ਤੇ ਅਸੀਂ ਉਸ ਮੀਟਿੰਗ the and ਕਰਦੇ ਹਾਂ। ਅਸੀਂ ਦੇਸ਼ ਭਗਤ ਲੋਕ ਹਾਂ। ਕਿਰਪਾ ਕਰਕੇ ਸਾਨੂੰ ਨਾ ਵੰਡੋ ਸਰਟੀਫਿਕੇਟ, ਫਿਰ ਗੱਲਾਂ ਤੋਪਾਂ ਤੇ ਚਲੇ ਜਾਣਗੀਆਂ, ਫਿਰ ਗੱਲਾਂ ਉਧਰ ਇੱਧਰਲੇ ਪਾਸੇ ਚਲੇ ਜਾਣਗੇ, ਧਰਮ ਵਾਲੇ ਪਾਸੇ। ਇਸ ਕਰਕੇ ਜੇ ਕਿਤੇ ਕਾਂਗਰਸ ਦੇਸ਼ ਨੂੰ ਬਖਸ਼ ਦੇ ਤਾਂ ਇਹ ਦੇਸ਼ ਤਰੱਕੀ ਕਰ ਸਕਦਾ ਜੀ। ਜੇ ਕਿਤੇ ਬੀਜੇਪੀ ਦੇਸ਼ ਨੂੰ ਬਖਸ਼ ਦੇ ਤਾਂ ਦੇਸ਼ ਤਰੱਕੀ ਕਰ ਸਕਦਾ। ਕੋਈ ਚੰਗੇ ਬੰਦੇ ਆਉਣ, ਚੰਗੇ ਲੋਕ, ਮੈਂ ਕਹਿੰਦਾ ਚੰਗੇ, ਕਾਂਗਰਸ 'ਚ ਕੋਈ ਮਾੜੇ ਬੰਦੇ ਨਹੀਂ ਹੈਗੇ, ਚੰਗੇ ਬੰਦੇ ਜਿੱਤਣ, ਚੰਗੇ ਬੰਦੇ ਜਿੱਤਣ। ਕੈਪਟਨ ਸਾਹਿਬ ਬੈਠੇ ਨੇ, ਭਾਰਤ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਦੇਸ਼ ਦਾ ਝੰਡਾ ਪ੍ਰਗਟ ਸਿੰਘ ਨੇ ਤਾਂ ਜਾਂਦਾ ਦੇਖਿਆ ਹੋਊਗਾ ਐਦਾਂ ਕਰਕੇ। ਮੈਂ ਵੀ ਦੇਖਿਆ, ਮੈਂ ਟੀਵੀ ਤੇ ਦੇਖਦਾ ਸੀ, ਇਹ ਉੱਥੇ ਖੜੇ ਹੁੰਦੇ ਸੀ। ਹਾਕੀ ਦੇ ਕੈਪਟਨ ਰਹੇ ਆ, ਹਾਕੀ ਸਾਡੀ ਜਿੰਦ ਜਾਨ ਹੈ। ਕਾਂਗਰਸ 'ਚ ਬਹੁਤ ਚੰਗੇ ਬੰਦੇ ਨੇ, ਜਿੱਤਣਾ ਚਾਹੀਦਾ। ਜ਼ਰੂਰੀ ਥੋੜੀ ਕਿ ਹਰੇਕ ਬੰਦਾ ਆਮ ਆਦਮੀ ਪਾਰਟੀ ਵੱਲੋਂ ਜਿੱਤੂਗਾ। ਚੰਗੇ ਬੰਦੇ ਜਿੱਤਣਗੇ, ਅੱਛੀਆਂ ਡਿਬੇਟਾਂ ਹੋਣਗੀਆਂ, ਅੱਛੇ ਬਹਿਸ ਹੋਊਗੀ, ਅੱਛੀ ਬਹਿਸ ਹੋਊਗੀ, ਅੱਛੇ ਕਾਨੂੰਨ ਬਣਨਗੇ। ਬਹੁਤ ਬਹੁਤ ਮਿਹਰਬਾਨੀ ਸਰ।